ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਆਪਦਾ ਕੰਮ ਬਸ ਇਹ ਸੋਚ ਕੇ ਛੱਡੀ ਬੈਠੇ ਆ ਕਿ ਯਾਰ, ਜੇ ਮੈਂ ਆਪਦਾ ਕੰਮ ਸ਼ੁਰੂ ਕਰ ਲਿਆ ਤਾਂ ਮੈਨੂੰ ਦੇਖ ਕੇ ਲੋਕ ਕੀ ਕਹਿਣਗੇ, ਮੈਨੂੰ ਦੇਖ ਕੇ, ਕੰਮ ਕਰਦੇ ਨੂੰ ਦੇਖ ਕੇ ਲੋਕ ਕੀ ਸੋਚਣਗੇ ਮੇਰੇ ਬਾਰੇ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਆ ਅੱਜ ਦੀ ਕਹਾਣੀ, ਇਹ ਐਂਡ ਤੱਕ ਜ਼ਰੂਰ ਦੇਖਿਓ, ਅਖੀਰ ਤੱਕ ਕਹਾਣੀ ਨੂੰ ਜ਼ਰੂਰ ਦੇਖਿਓ। ਉਮੀਦ ਕਰਦਾ ਕਿ ਇਹ ਕਹਾਣੀ ਨੂੰ ਤੁਸੀਂ ਜੇ ਪੂਰਾ ਦੇਖ ਲਿਆ ਜਾਂ ਸੁਣ ਲਿਆ ਤਾਂ ਉਸ ਤੋਂ ਬਾਅਦ ਤੁਸੀਂ ਕਦੇ ਵੀ ਇਹ ਨਹੀਂ ਸੋਚੋਗੇ ਆਪਦਾ ਕਰਨ ਲੱਗੇ ਕੰਮ ਕਿ ਲੋਕ ਕੀ ਕਹਿਣਗੇ। ਸੋ ਦੋਸਤੋ, ਸ਼ੁਰੂ ਕਰਦੇ ਹਾਂ, ਪਰ ਹਲੇ ਤੱਕ ਜੇ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਦੋਸਤੋ। ਪਹਾੜੀ ਇਲਾਕੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਪਿਓ ਪੁੱਤ ਦੋਨੇ ਆਪਦੇ ਘਰੇ ਰਹਿੰਦੇ ਹੁੰਦੇ ਆ ਤੇ ਘਰੋਂ ਬਾਹਰ ਹਰ ਰੋਜ਼ ਸ਼ਹਿਰ ਤੱਕ ਕੰਮ ਕਰਨ ਦੇ ਲਈ ਜਾਂਦੇ ਆ। ਪੈਦਲ ਹੀ ਉਹ ਕੰਮ ਕਰਨ ਦੇ ਲਈ ਪਿਓ ਪੁੱਤ ਸ਼ਹਿਰ ਤੱਕ ਘਰੋਂ ਜਾਂਦੇ ਆ ਤੇ ਪੈਦਲ ਹੀ ਘਰੇ ਵਾਪਸ ਆਉਂਦੇ ਆ। ਕਾਫੀ ਬਾਟ ਹੁੰਦੀ ਆ ਉਹਨਾਂ ਦੀ, ਜਿਸ ਨੂੰ ਤੈਅ ਕਰਨ ਦੇ ਲਈ ਤਕਰੀਬਨ ਅੱਧਾ ਪੌਣਾ ਘੰਟੇ ਦਾ ਸਮਾਂ ਲੱਗ ਜਾਂਦਾ। ਪਰ ਇੱਕ ਦਿਨ ਕੀ ਹੁੰਦਾ, ਜਦੋਂ ਪਿਓ ਪੁੱਤ ਦੋਨੇ ਆਪਦੇ ਕੰਮ ਕਰਨ ਦੇ ਲਈ ਪਿੰਡ ਤੋਂ ਸ਼ਹਿਰ ਦੇ ਲਈ ਜਾਂਦੇ ਆ ਤਾਂ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਦਾ ਇੱਕ ਕਰੀਬੀ ਦੋਸਤ ਉਹ ਮਿਲ ਜਾਂਦਾ। ਉਹ ਉਹਨਾਂ ਨੂੰ ਜਦੋਂ ਮਿਲਦਾ ਤਾਂ ਉਹਨਾਂ ਨੂੰ ਦੇਖ ਕੇ ਕਹਿੰਦਾ ਕਿ ਯਾਰ, ਤੁਸੀਂ ਇੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਤੁਸੀਂ ਹੁਣ ਤੱਕ ਕੋਈ ਨਾ ਕੋਈ ਸਾਧਨ ਲੈ ਲੈਂਦੇ, ਤੁਸੀਂ ਕੋਈ ਗਧਾ ਹੀ ਖਰੀਦ ਲੈਂਦੇ, ਕਿਉਂਕਿ ਪਹਾੜੀ ਏਰੀਆ ਹੁੰਦਾ, ਪਹਾੜੀ ਇਲਾਕਾ ਹੁੰਦਾ, ਸਾਈਕਲ ਵਗੈਰਾ ਉੱਥੇ ਚੱਲਣਾ ਮੁਸ਼ਕਲ ਹੁੰਦਾ। ਇਸ ਕਰਕੇ ਉਹ ਕਹਿੰਦਾ ਕਿ ਯਾਰ, ਤੁਸੀਂ ਕੋਈ ਗਧਾ ਖਰੀਦ ਲਵੋ, ਕਿਉਂ ਨਹੀਂ, ਇੱਕ ਜਣਾ ਤਾਂ ਗਧੇ ਉੱਪਰ ਬੈਠ ਕੇ ਜਾ ਹੀ ਸਕਦਾ ਤੇ ਤੁਸੀਂ ਆਪਦੇ ਕੰਮ ਤੇ ਸੌਖੇ ਰਿਹਾ ਕਰੋਗੇ। ਤਾਂ ਉਹ ਪਿਓ ਪੁੱਤ ਸੋਚਦੇ ਆ ਰਸਤੇ ਵਿੱਚ ਜਾਂਦੇ ਕਿ ਯਾਰ, ਇਹ ਆਪਣੇ ਦੋਸਤ ਨੇ ਬੜੀ ਵਧੀਆ ਸਲਾਹ ਦਿੱਤੀ ਆ ਆਪਾਂ ਨੂੰ, ਬੜਾ ਵਧੀਆ ਕੰਮ ਕਿਹਾ ਵਾ, ਕਿਉਂ ਨਾ ਆਪਾਂ ਗਧਾ ਲੈ ਹੀ ਲੈਂਦੇ ਆ ਇੱਕ। ਉਹ ਪਿਓ ਪੁੱਤ ਦੋਨੇ ਆਪਸ ਵਿੱਚ ਸਲਾਹ ਕਰਦੇ ਆ ਤੇ ਜਦੋਂ ਸਲਾਹ ਕਰਨ ਤੋਂ ਬਾਅਦ ਕਈ ਦਿਨ ਬਾਅਦ ਉਹ ਇੱਕ ਗਧਾ ਖਰੀਦ ਲਿਆਉਂਦੇ ਆ। ਹੁਣ ਜਦੋਂ ਗਧਾ ਖਰੀਦ ਲਿਆਉਂਦੇ ਆ ਤਾਂ ਉਹ ਆਪਦੇ ਕੰਮ ਤੇ ਜਾਣ ਲਈ ਗਧੇ ਨੂੰ ਲੈ ਕੇ ਜਾਂਦੇ ਆ ਨਾਲ, ਤਾਂ ਪਿਓ ਆਪਣੇ ਪੁੱਤ ਨੂੰ ਗਧੇ ਦੇ ਉੱਤੇ ਬਿਠਾ ਦਿੰਦਾ। ਪਿਓ ਕਹਿੰਦਾ ਆਪਦੇ ਪੁੱਤ ਨੂੰ ਕਿ ਤੂੰ ਗਧੇ ਉੱਤੇ ਬੈਠ ਜਾ, ਮੈਂ ਤੇਰੇ ਨਾਲ ਪੈਦਲ ਤੁਰ ਕੇ ਚਲਿਆ ਜਾਊਂਗਾ ਤੇ ਤਾਂ ਕਿ ਆਪਣਾ ਸਫ਼ਰ ਵਧੀਆ ਨਿਕਲ ਜੂਗਾ, ਤੂੰ ਥੱਕੇਗਾ ਨਹੀਂ। ਤਾਂ ਉਹ ਜਦੋਂ ਪੁੱਤ ਆਪਣੇ ਗਧੇ ਦੇ ਉੱਪਰ ਬਹਿ ਜਾਂਦਾ, ਪਿਓ ਨਾਲ ਨਾਲ ਪੈਦਲ ਤੁਰਿਆ ਜਾਂਦਾ, ਤਾਂ ਜਦੋਂ ਅੱਗੇ ਜਾ ਕੇ ਇੱਕ ਪਿੰਡ ਆਉਂਦਾ ਤਾਂ ਪਿੰਡ ਦੇ ਵਿੱਚ ਲੋਕ ਉਸ ਮੁੰਡੇ ਨੂੰ ਗਧੇ ਉੱਪਰ ਬੈਠੇ ਜਾਂਦੇ ਨੂੰ ਦੇਖ ਕੇ ਤੇ ਨਾਲ ਪਿਓ ਤੁਰਿਆ ਜਾਂਦਾ ਹੁੰਦਾ, ਤਾਂ ਲੋਕ ਕਹਿੰਦੇ ਆ ਕਿ ਯਾਰ, ਕਿੱਦਾਂ ਦਾ ਤੂੰ ਪੁੱਤ ਆ, ਤੂੰ ਕਿੱਦਾਂ ਦਾ ਪੁੱਤ ਆ, ਆਪ ਗਧੇ ਦੇ ਉੱਪਰ ਆਰਾਮ ਨਾਲ ਬੈਠਾ ਜਾਂਦਾ, ਪਿਓ ਤੇਰਾ ਨਾਲ ਪੈਦਲ ਤੁਰਿਆ ਜਾਂਦਾ, ਕਿੱਦਾਂ ਦਾ ਤੂੰ ਲਾਹਨਤੀ ਪੁੱਤ ਆ। ਲੋਕ ਉਹਨੂੰ ਕਾਫੀ ਬੁਰਾ ਭਲਾ ਬੋਲਦੇ ਆ। ਇਹ ਗੱਲਾਂ ਸੁਣ ਕੇ ਉਹ ਮੁੰਡਾ ਵਿਚਾਰਾ ਗਧੇ ਤੋਂ ਥੱਲੇ ਉਤਰ ਆਉਂਦਾ। ਗਧੇ ਤੋਂ ਥੱਲੇ ਉਤਰਦਾ ਤੇ ਆਪਦੇ ਪਿਓ ਨੂੰ ਕਹਿੰਦਾ ਕਿ ਤੂੰ ਗਧੇ ਤੇ ਬਹਿ ਜਾ, ਕੋਈ ਗੱਲ ਨਹੀਂ, ਕਿ ਬਾਪ ਜੀ, ਮੈਂ ਤੇਰੇ ਨਾਲ ਮੈਂ ਤੁਰ ਕੇ ਚਲਿਆ ਜਾਂਦਾ। ਉਹ ਜਦੋਂ ਉਸਦਾ ਪਿਓ ਗਧੇ ਤੇ ਬਹਿ ਜਾਂਦਾ ਤੇ ਮੁੰਡਾ ਹੁਣ ਤੁਰ ਕੇ ਜਾਣ ਲੱਗਦਾ। ਅੱਗੇ ਜਦੋਂ ਥੋੜ੍ਹੀ ਜਿਹੀ ਬਾਟ ਅੱਗੇ ਜਾਂਦੇ ਆ ਤਾਂ ਉੱਥੇ ਲੋਕ ਹੋਰ ਖੜੇ ਹੁੰਦੇ ਆ।
ਉਹ ਉਸ ਬਜ਼ੁਰਗ ਨੂੰ, ਜੋ ਉਸਦਾ ਪਿਓ ਹੁੰਦਾ, ਉਹ ਗਧੇ ਦੇ ਉੱਪਰ ਬੈਠਾ ਜਾਂਦੇ ਨੂੰ ਦੇਖ ਕੇ ਕਹਿੰਦੇ ਆ ਕਿ ਯਾਰ, ਕਿੱਦਾਂ ਦਾ ਤੂੰ ਬਾਪ ਆ, ਕਿੱਦਾਂ ਦਾ ਤੂੰ ਬਾਪ ਆ, ਆਪ ਗਧੇ ਦੇ ਉੱਪਰ ਬੈਠਾ ਤੇ ਆਪਦੇ ਪੁੱਤ ਨੂੰ, ਸੋਨੇ ਵਰਗਾ ਤੇਰਾ ਪੁੱਤ ਆ, ਸੋਨੇ ਵਰਗਾ ਤੇਰਾ ਪੁੱਤ ਆ, ਕਿੱਦਾਂ ਦਾ ਤੂੰ ਪਿਓ ਆ ਜਿਹੜਾ ਆਪਦੇ ਪੁੱਤ ਨੂੰ ਤੁਰੀ ਤੋਰ ਕੇ ਲਈ ਜਾਂਦਾ ਨਾਲ। ਉਹ ਇਹ ਗੱਲਾਂ ਸੁਣ ਕੇ ਬੜੇ ਪਰੇਸ਼ਾਨ ਹੁੰਦੇ ਆ ਤੇ ਉਹ ਪਿਓ ਵੀ, ਪੁੱਤ ਤਾਂ ਪਹਿਲਾਂ ਹੀ ਥੱਲੇ ਹੁਣ ਉਤਰਿਆ ਹੁੰਦਾ, ਉਹਦਾ ਪਿਓ ਵੀ ਗਧੇ ਤੋਂ ਥੱਲੇ ਉਤਰਿਆ ਹੁੰਦਾ। ਹੁਣ ਉਹ ਵਿਚਾਰੇ ਕੀ ਸੋਚਦੇ ਆ ਕਿ ਆਪਾਂ ਉੱਪਰ ਚੜ੍ਹਨ ਨੂੰ ਰਹਿਣ ਹੀ ਦਿੰਦੇ ਆ, ਆਪਾਂ ਇਹ ਤੁਰ ਕੇ ਇੱਥੋਂ ਤੁਰੇ ਜਾਂਦੇ ਆ। ਜਦੋਂ ਥੋੜ੍ਹੀ ਦੂਰ ਤੁਰੇ ਜਾਂਦੇ ਆ ਤਾਂ ਰਸਤੇ ਵਿੱਚ ਇੱਕ ਜੰਗਲ ਵਿੱਚ ਦੀ ਉਹਨਾਂ ਨੇ ਲੰਘਣਾ ਹੁੰਦਾ। ਹੁਣ ਜੰਗਲ ਦੇ ਵਿੱਚ ਲੱਕੜਾਂ ਦੀ ਕਟਾਈ ਚੱਲਦੀ ਹੁੰਦੀ ਆ ਤੇ ਲੋਕ ਉੱਥੇ ਜੋ ਕਟਾਈ ਕਰਦੇ ਹੁੰਦੇ ਆ, ਉਹ ਥੱਕ ਹੰਭ ਕੇ ਆਰਾਮ ਕਰਨ ਦੇ ਲਈ ਥੱਲੇ ਬੈਠੇ ਹੁੰਦੇ ਆ। ਜੋ ਉੱਥੇ ਕਾਮੇ ਕੰਮ ਕਰਦੇ ਆ ਜੰਗਲ ਦੇ ਵਿੱਚ, ਉਹ ਥੱਕ ਹੰਭ ਕੇ ਆਰਾਮ ਕਰਨ ਦੇ ਲਈ ਜੰਗਲ ਦੇ ਵਿੱਚ ਬੈਠੇ ਹੁੰਦੇ ਆ ਰਸਤੇ ਦੇ ਕੋਲ। ਉੱਥੋਂ ਦੀ ਜਦੋਂ ਇਹ ਪਿਓ ਪੁੱਤ ਦੋਨੇ ਜਣੇ ਲੰਘਦੇ ਆ ਤਾਂ ਉਹ ਲੋਕ ਦੇਖ ਕੇ ਬੜੇ ਹੈਰਾਨ ਹੁੰਦੇ ਆ ਤੇ ਜਦੋਂ ਕੋਲੇ ਜਾਂਦੇ ਆ ਇਹ ਦੋਨੇ ਜਣੇ, ਉਹ ਕਹਿੰਦੇ ਆ ਕਿ ਯਾਰ, ਕਿੱਦਾਂ ਦੇ ਤੁਸੀਂ ਪਾਗਲ ਲੋਕ ਹੋ, ਅਸੀਂ ਕੰਮ ਕਾਰ ਕਰਕੇ ਥੱਕੇ ਹੋਏ ਆ, ਦੇਖੋ ਕਿਵੇਂ ਆਰਾਮ ਕਰਦੇ ਆ, ਤੁਸੀਂ ਕਿਹੋ ਜਿਹੇ ਪਾਗਲ ਲੋਕ ਹੋ, ਤੁਹਾਡੇ ਕੋਲ ਗਧਾ ਵੀ ਹੈਗਾ ਵਾ, ਤੁਸੀਂ ਫਿਰ ਵੀ ਦੋਨੋਂ ਜਣੇ ਤੁਰੇ ਜਾਂਦੇ ਹੋ, ਤੁਹਾਨੂੰ ਬਿਲਕੁਲ ਹੀ ਅਕਲ ਹੈ ਨਹੀਂ। ਉਹ ਵਿਚਾਰੇ ਪਹਿਲਾਂ ਹੀ ਬਹੁਤ ਪਰੇਸ਼ਾਨ ਹੁੰਦੇ ਆ, ਚੁੱਪ ਕਰਕੇ ਅੱਗੇ ਲੰਘ ਜਾਂਦੇ ਆ। ਜਦੋਂ ਅੱਗੇ ਲੰਘਦੇ ਆ, ਉਹ ਸੋਚਦੇ ਆ ਕਿ ਯਾਰ, ਹੁਣ ਤਾਂ ਆਪਾਂ ਤੁਰੇ ਜਾਂਦੇ ਆ, ਫਿਰ ਲੋਕ ਆਪਾਂ ਨੂੰ ਐਂ ਕਹਿੰਦੇ ਆ। ਉਹ ਕੀ ਕਰਦੇ ਆ, ਦੋਨੇ ਪਿਓ ਪੁੱਤ ਹੀ ਗਧੇ ਤੇ ਚੜ੍ਹ ਜਾਂਦੇ ਆ, ਦੋਨੇ ਪਿਓ ਪੁੱਤ ਹੀ ਗਧੇ ਦੇ ਉੱਪਰ ਬੈਠ ਜਾਂਦੇ ਆ ਕਿ ਹੁਣ ਠੀਕ ਆ। ਪਰ ਜਦੋਂ ਅਗਲੇ ਪਿੰਡ ਦੇ ਵਿੱਚ ਉਹਨਾਂ ਨੇ ਸ਼ਹਿਰ ਦਾ ਪਿੰਡ ਕ੍ਰਾਸ ਕਰਕੇ, ਪਿੰਡ ਲੰਘ ਕੇ ਸ਼ਹਿਰ ਪਹੁੰਚਣਾ ਹੁੰਦਾ ਆਪਦੇ ਕੰਮ ਤੇ, ਜਦੋਂ ਆਪਦੇ ਕੰਮ ਤੇ ਪਹੁੰਚਣ ਦੇ ਲਈ ਨੇੜੇ ਪਹੁੰਚਦੇ ਆ ਤਾਂ ਉੱਥੇ ਲੋਕ ਉਹਨਾਂ ਨੂੰ ਦੇਖ ਕੇ ਕਹਿੰਦੇ ਆ ਕਿ ਯਾਰ, ਕਿੱਦਾਂ ਦੇ ਪਾਗਲ ਲੋਕ ਆ ਇਹ, ਕਿੱਦਾਂ ਦੇ ਪਾਗਲ ਲੋਕ ਆ, ਵਿਚਾਰੇ ਗਧੇ, ਵਿਚਾਰੇ ਕਮਜ਼ੋਰ ਗਧੇ ਦੀ ਤਾਂ ਜਾਨ ਹੀ ਕੱਢ ਦੇਣਗੇ। ਭੋਰਾ ਇਹਨਾਂ ਨੂੰ ਜਾਨਵਰ ਤੇ ਤਰਸ ਹੀ ਨਹੀਂ ਆਉਂਦਾ। ਦੋਨੇ ਪਿਓ ਪੁੱਤ ਹੀ ਗਧੇ ਦੇ ਉੱਪਰ ਚੜ੍ਹ ਕੇ ਆ ਗਏ ਅੱਜ, ਭੋਰਾ ਤਰਸ ਕਰਨ, ਕਿੱਦਾਂ ਦੇ ਲੋਕ ਨੇ ਇਹ? ਜਦੋਂ ਉਹ ਇਹਨਾਂ ਨੂੰ ਇਦਾਂ ਦੀਆਂ ਗੱਲਾਂ ਕਰਦੇ ਆ ਤਾਂ ਦੋਵੇਂ ਪਿਓ ਪੁੱਤ ਥੱਲੇ ਉਤਰ ਜਾਂਦੇ ਆ ਤੇ ਬੜੇ ਹੀ ਮਨ ਵਿੱਚ ਦੁਖੀ ਹੁੰਦੇ ਆ, ਬੜੇ ਹੀ ਪਰੇਸ਼ਾਨ ਹੁੰਦੇ ਆ ਤੇ ਬਹੁਤ ਗੁੱਸਾ ਆਉਂਦਾ ਉਹਨਾਂ ਨੂੰ ਉਹਨਾਂ ਲੋਕਾਂ ਪ੍ਰਤੀ, ਪਿਓ ਪੁੱਤ ਨੂੰ। ਪਰ ਉਹ ਦੋਨੇ ਪਿਓ ਪੁੱਤ ਆਪਣੇ ਗੁੱਸੇ ਦੇ ਉੱਪਰ ਕਾਬੂ ਪਾਉਂਦੇ ਆ, ਗੁੱਸੇ ਨੂੰ ਕੰਟਰੋਲ ਦੇ ਵਿੱਚ ਕਰਕੇ ਫਿਰ ਉਹ ਇਸ ਗੱਲ ਨੂੰ ਸਮਝ ਜਾਂਦੇ ਆ ਕਿ ਯਾਰ, ਲੋਕਾਂ ਨੇ ਆਪਾਂ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਣਾ। ਆਪਾਂ ਜੋ ਕੁਝ ਮਰਜ਼ੀ ਕਰ ਲਈਏ, ਲੋਕਾਂ ਨੇ ਆਪਾਂ ਨੂੰ ਕੁਝ ਨਾ ਕੁਝ ਕਹੀ ਜਾਣਾ। ਉਹ ਦੋਵੇਂ ਪਿਓ ਪੁੱਤ ਸੋਚਦੇ ਆ ਕਿ ਯਾਰ, ਜੇ ਇਦਾਂ ਹੀ ਆਪਾਂ ਲੋਕਾਂ ਦੀਆਂ ਗੱਲਾਂ ਸੁਣੀ ਗਏ ਤਾਂ ਆਪਾਂ ਤਾਂ ਆਪਦੀ ਮੰਜ਼ਿਲ ਤੇ ਪਹੁੰਚ ਨਹੀਂ ਸਕਦੇ ਕਦੇ ਵੀ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਵੀ ਕੋਈ ਕੰਮ ਕਰਨਾ ਹੋਵੇ ਤਾਂ ਆਪਦਾ ਕੰਮ ਤੁਸੀਂ ਬਸ ਇੱਕ ਵਾਰ ਸ਼ੁਰੂ ਕਰ ਲਓ ਤੇ ਉਸ ਨੂੰ ਕਰੀ ਚੱਲੋ। ਲੋਕ ਤੁਹਾਨੂੰ ਬਹੁਤ ਕੁਝ ਕਹਿਣਗੇ, ਲੋਕ ਤੁਹਾਨੂੰ ਅੱਜ ਹੋਰ ਤੇ ਕੱਲ੍ਹ ਹੋਰ ਕੁਝ ਕਹਿਣਗੇ, ਪਰ ਜੇ ਤੁਸੀਂ ਲੋਕਾਂ ਦੀਆਂ ਗੱਲਾਂ ਤੇ ਅਮਲ ਕਰਨ ਲੱਗ ਗਏ, ਹਰ ਇੱਕ ਲੋਕਾਂ ਦੀ ਗੱਲ ਸੁਣਨ ਲੱਗ ਗਏ, ਤਾਂ ਤੁਸੀਂ ਕਦੇ ਵੀ ਆਪਦੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ।
ਸੋ ਇਸ ਕਰਕੇ ਆਪਦਾ ਕੋਈ ਵੀ ਕੰਮ ਕਰਨ ਲੱਗੇ ਦੇਰੀ ਨਾ ਕਰਿਆ ਕਰੋ। ਆਪਦੇ ਕੰਮ ਦੇ ਵਿੱਚ ਤੁਸੀਂ ਸ਼ੁਰੂ ਕਰ ਦਿਆ ਕਰੋ ਕੰਮ ਨੂੰ ਤੇ ਕੰਮ ਵਿੱਚ ਅੱਗੇ ਵਧਦੇ ਜਾਇਆ ਕਰੋ, ਕਿਉਂਕਿ ਮੰਜ਼ਿਲ ਤੁਹਾਡੀ ਹੈ, ਤੁਸੀਂ ਮੰਜ਼ਿਲ ਤੇ ਪਹੁੰਚਣਾ। ਲੋਕਾਂ ਨੇ ਤਾਂ ਅੱਜ ਹੋਰ ਤੇ ਕੱਲ ਹੋਰ ਕੁਝ ਨਾ ਕੁਝ ਤੁਹਾਨੂੰ ਜ਼ਰੂਰ ਕਹੀ ਜਾਣਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।